ਪੰਜਾਬੀ ਸਮਾਜ ਤੇ ਪੰਜਾਬ ਦੀ ਸਿਆਸਤ 'ਚ ਬਾਦਲ ਸ਼ਬਦ ਦੀ ਚਰਚਾ ਵੱਡੇ ਪੱਧਰ ਤੇ ਹੁੰਦੀ ਹੈ। ਦਰਅਸਲ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆਪਣੇ ਨਾਂ ਨਾਲ ਆਪਣੇ ਪਿੰਡ ਦਾ ਨਾਂ ਲਾਉਂਦੇ ਨੇ। ਉਹਨਾਂ ਦਾ ਪਿੰਡ ਆ ਬਾਦਲ, ਅਸੀਂ ਬਾਦਲ ਪਿੰਡ 'ਚ ਆਂ। ਬਾਦਲ ਪਿੰਡ ਦੇ ਬਾਰੇ ਪੰਜਾਬ ਦੀ ਸਿਆਸਤ ਚਰਚਾ ਤੇ ਅਸੀਂ ਬਾਦਲ ਪਿੰਡ ਦੀ ਸੱਥ 'ਚ ਆਂ, ਜਿੱਥੇ ਪਿੰਡਾਂ ਦਾ ਇੱਕ ਕਲਚਰ ਆ, ਪਿੰਡਾਂ ਦਾ ਸੱਭਿਆਚਾਰ ਆ। ਸੱਥ 'ਚ ਲੋਕ ਤਾਸ਼ ਖੇਡਦੇ ਨੇ, ਤਾਸ਼ ਖੇਡੀ ਜਾ ਰਹੀ ਹੈ। ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਅਸੀਂ ਮਹਿਰਾਜ ਪਿੰਡ ਗਏ ਸੀ, ਕੈਪਟਨ ਅਮਰਿੰਦਰ ਸਿੰਘ ਦੇ ਪਿੰਡ, ਜਿੱਥੋਂ ਦੇ ਲੋਕ ਮਹਾਰਾਜਾ ਸਾਹਿਬ ਕਹਿ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਬੁਲਾਉਂਦੇ ਨੇ। ਬਾਦਲ ਪਿੰਡ ਦੇ ਲੋਕ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਾਰੇ ਕੀ ਸੋਚਦੇ ਨੇ, ਉਹਨਾਂ ਦੀ ਸਿਆਸਤ ਬਾਰੇ ਕੀ ਸੋਚਦੇ ਨੇ, ਦੂਜੀਆਂ ਪਾਰਟੀਆਂ ਬਾਰੇ ਕੀ ਸੋਚਦੇ ਨੇ, ਸੱਥ 'ਚ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਪੁੱਛੂੰਗਾ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਯੋਗਦਾਨ ਨੂੰ ਤੁਸੀਂ ਕਿਵੇਂ ਦੇਖਦੇ ਹੋ ਪਿੰਡ ਲਈ ਤੇ ਪੰਜਾਬ ਲਈ?
ਅਸੀਂ ਬਹੁਤ ਚੰਗੀ ਤਰ੍ਹਾਂ ਸੋਚਦੇ ਆ ਜੀ, ਬਹੁਤ ਚੰਗਾ ਬੰਦਾ ਹੈ, ਸਾਡੇ ਪਿੰਡ ਦਾ ਬੰਦਾ ਹੈ। ਇਹ ਬੰਦਾ ਇੱਕ ਸਰਪੰਚੀ ਤੋਂ ਉੱਠ ਕੇ ਮੁੱਖ ਮੰਤਰੀ ਪੰਜਵੀਂ ਵਾਰ ਬਣ ਗਿਆ। ਅਸੀਂ ਆਂਹਦੇ ਵੀ ਛੇਵੀਂ ਵਾਰ ਵੀ ਬਣੇ। ਇਹ ਬਹੁਤ ਸਾਰੇ ਕੰਮ ਕੀਤੇ ਇਹਨਾਂ ਨੇ, ਜਿਨ੍ਹਾਂ ਨੇ ਇਹਨਾਂ ਨੇ ਕੰਮ ਕਰਤੇ 20 ਸਾਲ ਕਿਸੇ ਨੂੰ ਲੋੜ ਨਹੀਂ ਕਰਨ ਦੀ।
ਉਹਨਾਂ ਦੇ ਭਰਾ ਤਾਂ ਉਹਨਾਂ ਦੇ ਖਿਲਾਫ ਨੇ, ਕੀ ਗੱਲ ਹੋ ਗਿਆ? ਤੁਸੀਂ ਨਾਲ, ਉਹਨਾਂ ਦੇ ਭਰਾ ਉਹਨਾਂ ਦੇ ਖਿਲਾਫ ਨੇ।
ਉਹ ਇਹਦਾ ਫਿਰ ਘਰਾਂ 'ਚ ਹੁੰਦੇ ਜੀ, ਜਿਹੜੇ ਚਾਰ ਭਰਾ ਉਹ ਅੱਡੋ ਅੱਡੀ ਹੋ ਜਾਂਦੇ ਆ, ਜ਼ਮੀਨਾਂ ਵੰਡ ਲੈਂਦੇ ਆ, ਬਾਕੀ ਜਾਇਦਾਦਾਂ ਵੰਡੀਆਂ ਜਾਂਦੀਆਂ, ਅੱਡੋ ਅੱਡੀ ਹੁੰਦਾ ਤਾਂ ਇਹਦਾ ਇੱਕਾ ਤਾਂ ਰਹਿੰਦਾ ਨਹੀਂ ਕਿਸੇ ਦਾ ਵੀ।
ਤੁਹਾਨੂੰ ਕੀ ਲੱਗਦਾ ਜੀ, ਕੀ ਸੋਚਦੇ ਹੋ ਤੁਸੀਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਬਾਰੇ? ਅਸੀਂ ਹੋਰ ਲੋਕਾਂ ਨਾਲ ਗੱਲਬਾਤ ਕਰਨੇ, ਉਹ ਤਿਆਰ ਨਹੀਂ ਗੱਲਬਾਤ ਕਰਨ ਨੂੰ। ਤੁਸੀਂ ਕੀ ਸੋਚ ਰਹੇ ਹੋ ਉਹਨਾਂ ਬਾਰੇ?
ਉਹਨਾਂ ਦੀ ਬਹੁਤ ਚੰਗੀ ਸੋਚ ਆ ਜੀ, ਸਮਾਜ ਦੇ ਪ੍ਰਤੀ, ਲੋਕਾਂ ਦੇ ਪ੍ਰਤੀ, ਵਿਕਾਸ ਦੇ ਪ੍ਰਤੀ। ਵਿਕਾਸ ਦਾ ਇੱਕ ਇਹੋ ਜਿਹਾ ਥੰਮ੍ਹ ਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ। ਗਰੀਬਾਂ ਦੇ ਨਾਲ ਨਾ ਉਹਨਾਂ ਦਾ ਬਹੁਤ ਵੱਡਾ ਲਗਾਓ ਆ, ਬਹੁਤ ਵੱਡਾ ਜੁੜਾਓ ਆ। ਜਿਹੜੀ ਤੁਸੀਂ ਮੇਰੇ ਭਰਾ ਤੋਂ ਗੱਲ ਪੁੱਛੀ ਸੀ ਵੀ ਉਹ ਪਰਿਵਾਰ ਦੇ ਉਹਨਾਂ ਦੇ ਭਰਾ ਕਿਉਂ ਨਹੀਂ ਨਾਲ, ਉਹ ਸ਼ਰੀਕੇਬਾਜ਼ੀ ਆ। ਉਹ ਨਹੀਂ ਚਾਹੁੰਦੇ ਨੇ ਵੀ ਇਹਨਾਂ ਕੋਲੇ ਸਰਦਾਰੀਆਂ ਮੁੱਖ ਮੰਤਰੀਆਂ ਰਵੇ, ਉਹ ਨਹੀਂ ਚਾਹੁੰਦੇ। ਉਹੀ ਆਪ ਦਾ ਹੀ ਉਹਨਾਂ ਦਾ ਪਰਿਵਾਰ ਉਹਨੂੰ ਗਿਰਾਉਣ ਤੇ ਤੁਲਿਆ ਹੋਇਆ।
ਇਸ ਪਿੰਡ 'ਚ ਉਹਨਾਂ ਨਾਲ ਹੈਗੇ ਲੋਕ? ਇਸ ਪਿੰਡ 'ਚ ਲੋਕ ਹੈਗੇ ਉਹਨਾਂ ਨਾਲ?
ਹਾਂ, ਇਸ ਪਿੰਡ ਦੇ ਵਿੱਚ 90% ਲੋਕ ਉਹਨਾਂ ਨਾਲ ਨੇ।
ਨਹੀਂ ਨਹੀਂ, ਮਨਪ੍ਰੀਤ ਬਾਦਲ ਦੇ ਪਰਿਵਾਰ ਨਾਲ ਵੀ ਹੈਗੇ ਨੇ?
ਨਹੀਂ, ਉਹਦੇ ਨਾਲ ਤਾਂ ਜਿਹੜੇ ਕਿ ਉਹਨਾਂ ਦੇ ਮਤਲਬ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਉਹੀ ਦੋ ਚਾਰ ਬੰਦੇ ਹੈਗੇ ਨੇ, ਵੈਸੇ ਕੋਈ ਨਹੀਂ ਹੈ ਉਹਨਾਂ ਨਾਲ।
ਹੁਣ ਕੈਪਟਨ ਅਮਰਿੰਦਰ ਸਿੰਘ ਤੇ ਜਰਨੈਲ ਸਿੰਘ ਇੱਥੇ ਚੋਣ ਲੜਨ ਆਏ ਨੇ, ਉਹਨਾਂ ਨੂੰ ਕੋਈ ਲੰਬੀ ਦੇ ਲੋਕ ਉਹਨਾਂ ਨੂੰ ਪਾਉਣਗੇ ਵੋਟਾਂ?
ਬਿਲਕੁਲ ਨਹੀਂ ਪਾਉਣਗੇ। ਉਹ ਕਿਉਂ ਨਹੀਂ ਪਾਉਣਗੇ? ਕੇਰਾਂ ਮਤਲਬ ਕਿ ਨਵੇਂ ਬੰਦੇ ਦਾ ਹਊਆ ਜਿਹਾ ਬਣ ਜਾਂਦਾ, ਲੋਕ ਬਿਲਕੁਲ ਨਹੀਂ ਵੋਟ ਪਾਉਣਗੇ ਉਹਨਾਂ ਨੂੰ ਨਾ।
ਤੁਹਾਨੂੰ ਕੀ ਲੱਗਦਾਗਾ, ਲੰਬੀ ਦੇ ਲੋਕ ਜਰਨੈਲ ਸਿੰਘ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਰਿਸਪੌਂਡ ਕਰਨਗੇ?
ਨਹੀਂ ਕਰਨਗੇ ਜੀ।
ਕੀ ਲੱਗਦਾ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਚੰਗੀ ਤਰ੍ਹਾਂ ਦੇਖਦੇ ਹਾਂ ਜੀ, ਮੁੱਢੋਂ ਹੀ ਵੇਖ ਰਹੇ ਹਾਂ ਜੀ। ਜੇ ਕੋਈ ਗੱਲਬਾਤ ਹੈ ਤੇ ਅਸੀਂ ਉੱਥੇ ਥੋੜਾ ਜਾਵਾਂਗੇ ਕੈਪਟਨ ਅਮਰਿੰਦਰ ਕੋਲੇ ਜੀ, ਤੇ ਬਾਦਲ ਸਾਹਿਬ ਕੋਲੇ ਹੀ ਮਿਲਾਂਗੇ ਅਸੀਂ।
ਕੈਪਟਨ ਨੂੰ ਵੋਟਾਂ ਪੈ ਸਕਦੀਆਂ ਨੇ ਇਸ ਪਿੰਡ ਚੋਂ?
ਨਾ ਜੀ ਨਾ।
ਕਿਉਂ? ਕੈਪਟਨ 'ਚ ਵੀ ਤੁਸੀਂ ਕਹਿੰਦੇ ਹੋ ਗੱਲਬਾਤ ਹੈਗੀ ਹੈ ਥੋੜੀ ਬਹੁਤੀ।
ਨਾ ਨਾ, ਕੋਈ ਗੱਲਬਾਤ ਨਹੀਂ ਜੀ। ਅਸੀਂ ਤਾਂ ਇਹ ਮੁੱਢੋਂ ਇਸੇ ਬਾਦਲ ਅਕਾਲੀ ਪਾਰਟੀ ਨਾਲ ਹੀ ਹਾਂ ਜੀ।
ਤੁਸੀਂ ਵੀ ਮੁੱਢ ਤੋਂ ਅਕਾਲੀ ਪਾਰਟੀ ਨਾਲੋਂ?
ਹਾਂਜੀ।
ਵੋਟ ਇਸ ਵਾਰ ਬਾਦਲ ਸਾਹਿਬ ਨੂੰ ਪਾਉਣ ਜਾ ਰਹੇ ਹੋ?
ਬਾਦਲ ਸਾਹਿਬ ਨੂੰ, ਹਾਂਜੀ, 20 ਸਾਲ ਬਾਦਲ ਸਾਹਿਬ ਨੂੰ ਪਾਉਣੀ ਹੈ।
ਤੁਹਾਡਾ ਕੀ ਖਿਆਲ ਆ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਾਰੇ?
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ।
ਇੰਨਾ ਨਹੀਂ ਸਾਨੂੰ ਆਉਂਦਾ ਤੁਸੀਂ
ਕੈਪਟਨ ਅਮਰਿੰਦਰ ਸਿੰਘ ਨੂੰ ਕਿਵੇਂ ਦੇਖਦੇ ਹੋ? ਇੱਥੇ ਆਏ ਨੇ ਕੈਪਟਨ ਅਮਰਿੰਦਰ ਸਿੰਘ।
ਸਾਰੇ ਤੁਰੇ ਫਿਰਦੇ, ਸਾਨੂੰ ਪਾਰਟੀਆਂ ਨਾਲ ਕੋਈ ਨਹੀਂ, ਅਸੀਂ ਤਾਂ ਬਸ ਆਮ ਲੋਕ ਹੀ ਆ।
ਆਮ ਲੋਕ ਤੇ ਆਮ ਆਦਮੀ ਪਾਰਟੀ ਕਹਿੰਦੀ ਆ ਸਾਡੇ ਨਾਲ ਨੇ ਆਮ ਲੋਕ।
ਨਹੀਂ ਨਹੀਂ ਨਹੀਂ, ਅਸੀਂ ਕਿਸੇ ਪਾਸੇ ਨਹੀਂ।
ਆਮ ਆਦਮੀ ਪਾਰਟੀ ਬਾਰੇ ਵੈਸੇ ਕੀ ਖਿਆਲ ਆ ਤੁਹਾਡਾ?
ਕੋਈ ਖਿਆਲ ਨਹੀਂ।
ਆਮ ਆਦਮੀ ਪਾਰਟੀ ਬਾਰੇ ਤੁਸੀਂ ਕੀ ਸੋਚਦੇ ਹੋ ਝਾੜੂ ਵਾਲਿਆਂ ਬਾਰੇ?
ਝਾੜੂ ਵਾਲਿਆਂ ਤੇ ਵੀ 10-20 ਵੋਟਾਂ ਪੈ ਸਕਦੀਆਂ, ਹੋਰ ਨਹੀਂ ਪੈ ਸਕਦੀਆਂ ਇੱਥੋਂ।
ਝਾੜੂ ਵਾਲਿਆਂ ਨੂੰ 10 ਵੀ ਪੈਣਗੀਆਂ ਬਾਦਲ ਪਿੰਡ ਚੋਂ?
ਹਾਂ।
ਕਿਉਂ ਵੀ ਝਾੜੂ ਵਾਲਿਆਂ ਨੂੰ ਵੋਟ ਪਊ ਇੱਥੋਂ?
ਬਾਦਲ ਸਾਹਿਬ ਨੂੰ ਪਾਊ।
ਬਾਦਲ ਸਾਹਿਬ ਨੂੰ ਪਊਗੀ। ਝਾੜੂ ਵਾਲਿਆਂ ਬਾਰੇ ਵੈਸੇ ਤੁਹਾਡਾ ਕੀ ਖਿਆਲ ਹੈਗਾ? ਤੁਸੀਂ ਕੀ ਸੋਚਦੇ ਹੋ ਝਾੜੂ ਵਾਲਿਆਂ ਬਾਰੇ?
ਬਿਲਕੁਲ ਗਲਤ ਆ ਜੀ, ਨਹੀਂ ਪੈਂਦੀ। ਉਹ ਦਿੱਲੀ ਤੋਂ ਆਇਆ ਹੋਇਆ, ਉਹ ਪਟਿਆਲੇ ਤੋਂ ਆਇਆ, ਕਿਸੇ ਨੇ ਕੀ ਲੈਣਾ ਜੀ ਉਹਨਾਂ ਤੋਂ? ਇਹ ਤਾਂ ਕਿਸੇ ਤਰ੍ਹਾਂ ਜੋ ਮੇਰੇ ਨਾਲ ਗੁੱਸਾ ਕਿਸੇ ਦਾ, ਮੰਨ ਲਓ ਇਸ ਬੰਦਾ ਮੇਰੇ ਨਾਲ ਗੁੱਸਾ ਇਸ ਪ੍ਰਤੀ ਕਹਿ ਰਿਹਾ ਵੀ ਕੋਈ ਝਾੜੂ ਨੂੰ ਨਹੀਂ ਪੈਂਦੀ ਵੋਟ। ਪ੍ਰਕਾਸ਼ ਸਿੰਘ ਬਾਦਲ ਤੋਂ ਬਾਹਰ ਵੋਟ ਨਹੀਂ ਜਾਂਦੀ ਉਹਨਾਂ ਦੀ, ਕੋਈ ਵੀ ਨਹੀਂ ਜਾਣੀ। ਸਾਰਾ ਪਿੰਡ 90% ਲੋਕ ਬਾਦਲ ਸਾਹਿਬ ਦੇ ਨਾਲ ਆ ਔਰ ਜਿਹੜੇ 10% ਦੂਜੇ ਪਾਸੇ ਆ, ਉਹ ਵੀ ਕਿਸੇ ਵਜ੍ਹਾ ਕਾਰ।
ਲੰਬੀ ਹਲਕੇ ਦਾ ਕੀ ਹਾਲ ਆ? ਕਿਉਂਕਿ ਇਹਦਾ ਬਾਦਲ ਪਿੰਡ ਆ।
ਅੱਗੇ ਬਾਦਲ ਸਾਹਿਬ 24-25 ਹਜ਼ਾਰ ਤੋਂ ਰਹੇ, ਇਹਦੀ 40 ਤੋਂ 45 ਹਜ਼ਾਰ ਤੇ ਲੀਡ ਆਉਣੀ ਪ੍ਰਕਾਸ਼ ਸਿੰਘ ਬਾਦਲ ਦੀ ਐਤਕੀ। ਇੰਨੇ ਵਿਕਾਸ ਕੀਤਾ, ਇੰਨਾ ਲੋਕਾਂ ਨਾਲ ਉਹਨਾਂ ਦਾ ਲਗਾਓ ਆ, ਪਿਆਰ ਆ। ਮੈਂ
ਕਹਿੰਦੇ ਸਾਰਾ ਵਿਕਾਸ ਬਾਦਲ ਚ ਹੀ ਕਰਤਾ, ਬਾਕੀ ਬਾਹਰ ਕੀਤਾ ਨਹੀਂ।
ਨਹੀਂ ਨਹੀਂ ਨਹੀਂ, ਸਾਰੇ ਸਾਰੇ ਪੰਜਾਬ 'ਚ ਹੀ ਵਿਕਾਸ ਕੀਤਾ ਜੀ। ਤੇ ਬਾਦਲ ਸੜਕਾਂ ਬਣੀਆਂ, ਬਾਹਰ ਤੁਸੀਂ ਵੇਖਦੇ ਹੋ ਬਠਿੰਡੇ ਤੋਂ ਚੰਡੀਗੜ੍ਹ।
ਫਾਇਦਾ ਤਾਂ ਹੁੰਦਾ ਨਾ ਕਿ ਤੁਹਾਡੇ ਪਿੰਡ ਦੇ ਨੇ ਮੁੱਖ ਮੰਤਰੀ।
ਇਹ ਤਾਂ ਹੈਗਾ ਜੀ, ਨੈਚੁਰਲੀ ਕੋਈ ਵੀ ਬੰਦਾ ਹੈਗਾ ਉਹ ਆਪਣੇ ਘਰ ਬਾਰੇ ਤਾਂ ਸੋਚਦਾ ਹੀ ਹੈ ਨਾ ਜੀ। ਆਪਾਂ ਵੀ ਆਪਦੇ ਘਰ ਬਾਰੇ ਸੋਚਦੇ ਆ, ਉਹ ਵੀ ਸੋਚਦੇ ਆ, ਘਰ ਬਾਰੇ ਸੋਚਦੇ ਆ। ਵਿਕਾਸ ਬਹੁਤ ਕੀਤਾ, ਵਿਕਾਸ।
ਆਮ ਆਦਮੀ ਪਾਰਟੀ ਵਾਲਿਆਂ ਬਾਰੇ ਕੀ ਸੋਚਦੇ ਬਾਬਾ ਜੀ, ਤੁਹਾਡਾ ਕੀ ਖਿਆਲ ਆ ਝਾੜੂ ਵਾਲਿਆਂ ਬਾਰੇ?
ਝਾੜੂ ਵਾਲਿਆਂ ਦਾ ਸਾਡਾ ਕੋਈ ਸੋਚ ਨਹੀਂ।
ਅੱਛਾ, ਝਾੜੂ ਵਾਲਿਆਂ ਦੇ ਕੋਈ ਲੱਗਣਗੇ ਪੈਰ ਇੱਥੇ ਜਾਂ ਪੈਣਗੀਆਂ 5-10 ਵੋਟਾਂ ਹੀ? ਕਹਿੰਦੇ ਨੇ 20 ਵੋਟਾਂ ਪੈਣਗੀਆਂ, ਤੁਹਾਨੂੰ ਲੱਗਦਾ 20 ਪੈਣਗੀਆਂ ਉਹਨਾਂ ਨੂੰ ਬਾਦਲ ਚ?
ਨਹੀਂ ਪੈਂਦੀਆਂ ਜੀ।
20 ਵੀ ਨਹੀਂ ਪੈਂਦੀਆਂ?
ਨਹੀਂ ਪੈਂਦੀਆਂ।
ਤਾਂ ਇਹ ਬਾਦਲ ਪਿੰਡ ਦੇ ਲੋਕ ਨੇ, ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦੇ ਪਿੰਡ ਦੇ ਲੋਕ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਖੜੇ ਨੇ, ਉਹ ਕਹਿ ਰਹੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਮਹਾਰਾਜਾ ਸਾਹਿਬ ਨੇ, ਗੁਰੂ ਨੇ ਪਾਤਸ਼ਾਹੀਆਂ ਬਖਸ਼ੀਆਂ ਨੇ। ਇਸੇ ਤਰ੍ਹਾਂ ਬਾਦਲ ਪਿੰਡ ਦੇ ਅੰਦਰ ਵੀ, ਬਾਦਲ ਪਿੰਡ ਦੀ ਸੱਥ 'ਚ ਖੜੇ ਹਾਂ ਅਸੀਂ, ਰੈਂਡਮਲੀ ਆਏ ਹਾਂ, ਕੋਈ ਸਪੈਸ਼ਲੀ ਅਸੀਂ ਪਤਾ ਨਹੀਂ ਕੀਤਾ ਕਿ ਉਹਨਾਂ ਦੇ ਸਮਰਥਕ ਨੇ ਨਹੀਂ ਨੇ, ਐਂ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਪਤਾ ਕਰੀਏ। ਤਾਂ ਇੱਥੇ ਵੀ ਬਹੁਤ ਗਿਣਤੀ ਲੋਕ ਆ ਜੋ ਬਾਦਲ ਪਿੰਡ ਦੇ ਅੰਦਰ, ਉਹ ਬਹੁਤ ਗਿਣਤੀ ਨਹੀਂ, ਸਾਰੇ ਹੀ ਲੋਕ, ਤਕਰੀਬਨ ਸਾਰੇ ਲੋਕਾਂ ਨੇ ਕਿਹਾ ਕਿ ਉਹ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਖੜੇ ਨੇ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਜਿੱਤ ਹੋਏਗੀ। ਕੁਝ ਲੋਕਾਂ ਦਾ ਕਹਿਣਾ ਕਿ 20-25 ਵੋਟਾਂ ਇੱਥੋਂ ਪੈ ਸਕਦੀਆਂ ਨੇ ਆਮ ਆਦਮੀ ਪਾਰਟੀ ਨੂੰ ਬਾਦਲ ਪਿੰਡ ਚੋਂ, ਪਰ ਬਾਦਲ ਪਿੰਡ ਘੱਟੋ ਘੱਟ ਲੰਬੀ ਕਨਸਟੀਟਿਊਂਸੀ ਦਾ ਸਾਨੂੰ ਪਤਾ ਨਹੀਂ, ਅਸੀਂ ਨਹੀਂ ਘੁੰਮੇ, ਬਾਦਲ ਪਿੰਡ 'ਚ ਵੀ ਅਸੀਂ ਪੂਰਾ ਨਹੀਂ ਘੁੰਮੇ। ਬਾਦਲ ਪਿੰਡ ਦੀ ਸੱਥ 'ਚ ਖੜੇ ਆ ਤਾਂ ਬਾਦਲ ਪਿੰਡ ਦੀ ਸੱਥ ਬਾਦਲ ਦੇ ਨਾਲ ਹੋਣ ਦੀ ਗਵਾਹੀ ਭਰ ਰਹੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP ਸਾਂਝਾ, ਬਾਦਲ ਪਿੰਡ।